ਵਾਤਾਵਰਨ ਨੂੰ ਸਾਫ਼ ਬਣਾਈਏ। ਜਿੰਨੇ ਰੁੱਖ ਲੱਗਣਗੇ, ਓਨੀ ਹੀ ਸਾਡੀ ਜੀਵਨ ਦੇ ਵਿੱਚ ਪ੍ਰਗਤੀ ਓਨੀ ਹੀ ਜ਼ਿਆਦਾ ਵਧੇਗੀ। ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਨੇ ਰੁੱਖ।
ਰੋਪੜ ਡਰੱਗਿਸਟ ਐਂਡ ਕੈਮਿਸਟ ਐਸੋਸੀਏਸ਼ਨ ਆਪਣੇ ਮਹਾਂ ਵਣ ਮਹੋਤਸਵ ਪ੍ਰੋਗਰਾਮ ਦੀ ਸਮਾਪਤੀ ਨੰਗਲ ਵਿੱਚ ਰੁੱਖ ਲਗਾਉਣ ਦੇ ਪ੍ਰੋਗਰਾਮ ਨਾਲ ਕੀਤੀ ਗਈ। ਇਸ ਮੌਕੇ RDCA ਵੱਲੋਂ ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਅਤੇ ਸਟਾਫ ਨਾਲ ਮਿਲ ਕੇ ਇੱਕ ਭਰਵਾਂ ਸਮਾਗਮ ਵੀ ਕਰਵਾਇਆ ਗਿਆ ਤੇ ਇਸ ਸਮਾਗਮ ਵਿੱਚ ਸਕੂਲ ਦੇ ਪ੍ਰਤਿਭਾਸ਼ਾਲੀ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਮੌਕੇ ਤੇ ਮੌਜੂਦ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਵੱਲੋਂ ਸਮਾਗਮ ਵਿੱਚ ਪਹੁੰਚੇ ਮੌਤਹਵਾਰ ਸੱਜਣਾ ਅਤੇ ਸਕੂਲ ਸਟਾਫ ਦਾ ਧੰਨਵਾਦ ਕੀਤਾ ਗਿਆ। ਇਸ ਸਮਾਗਮ ਵਿੱਚ ਪਹੁੰਚੇ ਵੱਖ-ਵੱਖ ਬੁਲਾਰਿਆਂ ਨੇ ਕੀ ਕਿਹਾ, ਤੁਸੀਂ ਸੁਣੋ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਪੋਜੀਸ਼ਨ ਹੋਲਡ ਕੀਤੀ ਗਈ ਹੈ ਜੀ।
ਸਰ, ਤੁਸੀਂ ਇੱਦਾਂ ਹੋਇਓ ਨਾਲ ਨੂੰ ਥੋੜ੍ਹੀ, ਠੀਕ ਹੈ। ਰਾਹੁਲ ਸਰ, ਸਰ ਪਲੀਜ਼। ਹਾਂਜੀ ਸਰ, ਤੁਸੀਂ ਇੱਦਾਂ ਹੋਇਓ ਨਾਲ ਨੂੰ ਥੋੜ੍ਹੀ ਜਿਹੀ, ਹਾਂ ਬਸ ਠੀਕ, ਵੇਟ।
ਸੋ ਸ਼ਬਦ ਉਹੀ ਹੁੰਦੇ ਆ, ਥੋੜੇ ਸ਼ਬਦਾਂ 'ਚ ਮੈਂ ਸਿਰਫ ਉਹ ਐਦਾਂ ਦੱਸ ਦਿੰਨਾ, ਹੌਲੀ ਹੌਲੀ ਚੱਲੋਗੇ, ਬਾਰ-ਬਾਰ ਮਿਲੋਗੇ, ਤੇਜ਼ ਤੇਜ਼ ਚੱਲੋਗੇ, ਹਰਿਦੁਆਰ।
ਅੱਜ ਦਾ ਦਿਨ ਮਹੱਤਵਪੂਰਨ ਤੇ ਬੜਾ ਖੂਬਸੂਰਤ ਦਿਨ ਹੈ, ਇਸ ਕਰਕੇ ਕਿ ਜਿਵੇਂ ਸਾਡੇ ਸਰੀਰ ਵਿੱਚ ਲੰਗਸ ਨੇ, ਇਵੇਂ ਹੀ ਜਿਹੜੇ ਦਰਖਤ ਨੇ, ਇਹਨਾਂ ਦੇ ਪੱਤੇ ਵੀ ਸਾਡੇ ਲੰਗਸ ਨੇ। ਇਹ ਜਿਹੜੇ ਪੱਤੇ ਸਾਨੂੰ ਪਿੱਪਲਾਂ ਦੇ ਦਿਖ ਰਹੇ ਨੇ, ਸਿਲਵਰ ਰੋਕ ਦੇ ਦਿਖ ਰਹੇ ਨੇ, ਇਹ ਵੀ ਸਾਡੇ ਫੇਫੜੇ ਨੇ। ਜਿਵੇਂ ਸਾਡੇ ਅੰਦਰ ਫੇਫੜੇ ਨੇ, ਇਹ ਸਾਡੇ ਬਾਹਰ ਫੇਫੜੇ ਨੇ।
ਅਸੀਂ ਧੁੱਪ 'ਚ ਬੈਠਦੇ ਹੈ ਨਾ, ਅਤੇ ਜਿਹੜਾ ਕੂਲਿੰਗ ਇਫੈਕਟ ਜਿਹੜਾ ਇੱਥੇ ਬੈਠ ਕੇ ਸਾਨੂੰ ਮਿਲ ਰਿਹਾ ਹੈ, ਜਿਹੜੀ ਹਰਿਆਲੀ ਇੱਥੇ ਆਸ-ਪਾਸ ਸਾਨੂੰ ਮਿਲ ਰਹੀ ਹੈ, ਇਹ ਕਿਸੇ ਨੇ ਪੇੜ ਲਗਾਏ ਸੀਗੇ, ਉਹਨਾਂ ਦੀ ਕੇਅਰ ਕੀਤੀ ਸੀਗੀ ਅਤੇ ਐਡੇ ਵੱਡੇ ਹੋਏ ਉਹ, ਅਤੇ ਇਹਨਾਂ ਨੇ ਸਾਨੂੰ ਇੱਕ ਛਾਂ ਦਿੱਤੀ ਹੈ ਨਾ।
ਧਰਤੀ ਨੂੰ ਬਚਾਵਾਂਗੇ ਤਾਂ ਹੀ ਬੱਚਿਆਂ ਦਾ ਭਵਿੱਖ ਸੁਰੱਖਿਅਤ ਬਣਾਵਾਂਗੇ। ਇੰਨਾ ਕਹਿੰਦੇ ਹੋਏ ਮੈਂ ਸਭ ਨੂੰ ਤੁਹਾਨੂੰ ਧੰਨਵਾਦ ਕਰਦੀ।
ਡਾਕਟਰ ਸੰਜੀਵ ਗੌਤਮ ਜੀ, ਜਿਹੜੇ ਕਿ ਸਟੇਟ ਪ੍ਰੈਜ਼ੀਡੈਂਟ ਡਾਕਟਰ ਵਿੰਗ ਆਪ ਦੇ ਆ ਔਰ ਮੈਂਬਰ ਪੰਜਾਬ ਮੈਡੀਕਲ ਕੌਂਸਲ ਦੇ ਹਾਂ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹਰ ਟਾਈਮ ਸਾਡੇ ਦੇ ਨਾਲ ਖੜ੍ਹਦੇ ਆ, ਕੋਈ ਵੀ ਕੰਮ ਹੋਵੇ, ਕੋਈ ਵੀ ਗੱਲ ਕਰੀਏ ਤੇ ਇੱਕ ਮਿੰਟ ਦੇ ਵਿੱਚ ਸਾਡਾ ਦੇ ਨਾਲ, ਚਾਹੇ ਮੈਡੀਕਲ ਕੈਂਪ ਇਹਨਾਂ ਨੇ ਲਗਵਾ। ਹਰਪ੍ਰੀਤ ਕੌਰ, ਡਰੱਗ ਕੰਟਰੋਲਰ ਅਫੀਸਰ ਰੋਪੜ, ਸਾਡੇ ਵਿਚਕਾਰ ਆਏ ਹੈ। ਇਹਨਾਂ ਦਾ ਵੀ ਸਾਡੀ ਐਸੋਸੀਏਸ਼ਨ ਔਰ ਸਾਡੇ ਨੰਗਲ ਦੇ ਵੱਲੋਂ ਬਹੁਤ ਬਹੁਤ ਧੰਨਵਾਦ।
ਪੌਦਾ ਰੋਪਣ ਦਾ ਹਿੱਸਾ ਬਣੇ ਹੋ ਅੱਜ।
ਸਾਰਾ ਕੈਮਿਸਟ ਐਸੋਸੀਏਸ਼ਨ ਦਾ ਸਭ ਤੋਂ ਪਹਿਲਾਂ ਧੰਨਵਾਦ, ਜਿਨ੍ਹਾਂ ਨੇ ਇੱਕ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਲੰਬੇ ਸਮੇਂ ਤੋਂ ਕਰ ਰਹੇ ਨੇ। ਪਰ ਅੱਜ ਬੁਆਏ ਸਕੂਲ ਜਿਹੜਾ ਸਾਡਾ ਸਕੂਲ ਆਫ ਐਮੀਨੈਂਸ ਹੈ, ਉਹਦੇ ਵਿੱਚ ਇਹਨਾਂ ਨੇ ਸਿਲਵਰ ਰੋਕ ਦਾ, ਅਰਜੁਨ ਦੇ ਦਰਖਤ ਲਗਾ ਕੇ ਸੱਚਮੁੱਚ ਬੜਾ ਵਿਲੱਖਣ ਕੰਮ ਕੀਤਾ। ਅੱਜ ਦੇ ਸਮੇਂ ਦੇ ਵਿੱਚ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਆਪਾਂ ਜਿਹੜਾ ਐਟਮੋਸਫੀਅਰ ਹੈ ਇਹਦਾ ਬੈਲੈਂਸ ਬਣਾਈਏ, ਕਿਉਂਕਿ ਨਾਈਟ੍ਰੋਜਨ ਦਾ ਇੱਕ ਆਪਣਾ ਲੈਵਲ ਹੈ, ਆਕਸੀਜਨ ਸਾਨੂੰ 20.9% ਹੈ ਤੇ ਕਾਰਬਨ ਡਾਈਆਕਸਾਈਡ ਜਿਹੜੀ ਹੈ 0।
0.03% ਹੈ। ਜਿਹੜੀ ਕਾਰਬਨ ਡਾਈਆਕਸਾਈਡ ਆਕਸੀਜਨ ਦਾ ਲੈਵਲ ਹੈ, ਅਗਰ ਇਸ ਨੂੰ ਬਰਾਬਰ ਨਹੀਂ ਰੱਖਾਂਗੇ ਤਾਂ ਜਿਹੜਾ ਸਾਡਾ ਇੱਥੇ ਜੀਣਾ ਦੁਸ਼ਵਾਰ ਹੋ ਜਾਏਗਾ। ਮਾੜੇ ਸਮੇਂ ਨੂੰ ਸਹੀ ਕਰਨ ਵਾਸਤੇ ਹਰ ਬੰਦੇ ਨੂੰ ਜਿਹੜਾ ਹੈਗਾ ਪਲਾਂਟੇਸ਼ਨ ਕਰਕੇ ਧਰਤੀ ਨੂੰ ਬਚਾਉਣਾ ਤੇ ਐਟਮੋਸਫੀਅਰ ਨੂੰ ਬਚਾਉਣਾ ਸਾਡਾ ਇੱਕ ਜ਼ਰੂਰ।
ਮੈਂ Sudarshan Chaudhary, president, Ropar district chemist association. ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਅਸੀਂ ਜਿਹੜਾ ਅੱਜ ਮਹਾਂ ਵਨ ਮਹੋਤਸਵ ਜਿਹੜਾ ਪਲਾਂਟੇਸ਼ਨ ਰੋਪੜ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਵੱਲੋਂ ਕਰ ਰਹੇ ਹਾਂ, ਇਹ ਬੜੀ ਭਾਰੀ ਮਾਤਰਾ ਦੇ ਨਾਲ ਅਸੀਂ ਹਰ ਜ਼ਿਲ੍ਹੇ, ਪੂਰੇ ਜ਼ਿਲ੍ਹੇ ਦੇ ਵਿੱਚ ਹਰ ਯੂਨਿਟ ਦੇ ਵਿੱਚ ਜਾ ਕੇ ਪਲਾਂਟੇਸ਼ਨ ਕੀਤੀ ਹੈ ਔਰ ਹੰਡਰਡਸ ਅਸੀਂ ਪੌਦੇ ਜਿਹੜੇ ਇਹਦੇ ਵਿੱਚ ਲਗਾ ਦਿੱਤੇ ਹੈ। ਅਸੀਂ ਕੰਮ ਕਰਨ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਗਿਣਤੀ 'ਚ ਥੋੜ੍ਹਾ ਘੱਟ ਕਰਦੇ ਹਾਂ ਔਰ ਜਿੰਨੇ ਵੀ ਪੌਦੇ ਅਸੀਂ ਲਗਾ ਰਹੇ ਹਾਂ, ਅਸੀਂ ਉਹਨਾਂ ਨੂੰ ਸਕਸੈਸ ਕਰਨ ਦਾ ਟੀਚਾ ਰੱਖਿਆ ਹੋਇਆ ਹੈ ਇਹਦੇ ਵਿੱਚ।
ਤੇ ਸਰ, ਅੱਜ ਕਿਹੜੀ ਕਿਹੜੀ ਕਿਸਮ ਦੇ ਪੌਦੇ ਤੁਸੀਂ ਰੋਪੇ ਇੱਥੇ?
ਅੱਜ ਜਿਹੜੇ ਇੱਥੇ ਅਸੀਂ ਖਾਸ ਕਰ ਸਕੂਲ ਆਫ ਐਮੀਨੈਂਸ ਦੇ ਵਿੱਚ ਲਗਾਏ ਹੈ, ਇਹ ਸਿਲਵਰ ਰੌਕ ਦੇ ਪੌਦੇ ਲਗਾਏ ਹੈ, ਕਿਉਂਕਿ ਆਲਰੇਡੀ ਵੀ ਇਹਨਾਂ ਦੀ ਸਿਮਟਰੀ ਜਿਹੜੀ ਇਹਨਾਂ ਦੇ ਨਾਲ ਹੀ ਬਣੀ ਹੋਈ ਹੈ ਔਰ ਇਹ ਸਾਡੇ ਮੈਡਮ ਪ੍ਰਿੰਸੀਪਲ ਦੀ ਡਿਮਾਂਡ ਵੀ ਸੀਗੀ ਕਿ ਸਾਨੂੰ ਸਕੂਲ ਦੇ ਵਿੱਚ ਇਹੀ ਪੌਦਾ ਰੋਪਣ ਕੀਤਾ ਜਾਵੇ।
ਤੇ ਅੱਜ ਕਿੰਨੇ ਪੌਦੇ ਲਾਏ ਜੀ?
ਅੱਜ ਅਸੀਂ 40 ਪੌਦੇ ਲਗਾਏ ਹੈ ਜੀ ਤੇ 30 ਪੌਦੇ ਅਸੀਂ ਇਸ ਤੋਂ ਪਹਿਲਾਂ ਖੁਦ ਵੈਸੇ ਆ ਕੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਇਸ ਤੋਂ ਪਹਿਲਾਂ ਵੀ ਅਸੀਂ ਪ੍ਰੋਗਰਾਮ ਰੱਖਿਆ ਸੀ ਜਿਹਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਹੋ ਗਈ ਸੀਗੀ ਔਰ 30 ਜਿਹੜੇ ਪੌਦੇ ਅਸੀਂ ਪਹਿਲੇ ਰੋਪਣ ਕੀਤੇ ਹੈ ਔਰ ਹੁਣ ਵੀ ਅਸੀਂ ਜਿਹੜੇ ਨੀਅਰ ਅਬਾਊਟ 30 ਪੌਦੇ ਇੱਥੇ ਸਕੂਲ ਦੇ ਵਿੱਚ ਲਗਾ ਰਹੇ ਹਾਂ।
ਤੇ ਸਰ, ਇਹ ਮੁਹਿੰਮ ਅੱਜ ਤੱਕ ਸੀ ਜਾਂ ਇਸ ਤੋਂ ਬਾਅਦ ਵੀ ਜਾਰੀ ਹੈ?
ਅੱਜ ਤੱਕ, ਅੱਜ ਇਹ ਕਲੋਜ਼ਿੰਗ ਸੈਰਾਮਨੀ ਹੈ ਔਰ ਇਸ ਤੋਂ ਜਿਹੜਾ ਨੈਕਸਟ ਸਾਲ ਦੇ ਵਿੱਚ ਉਸ ਟਾਈਮ ਮੁਹਿੰਮ ਸ਼ੁਰੂ ਕੀਤੀ ਜਾਏਗੀ ਜਿਸ ਟਾਈਮ ਸਾਰੇ ਸਾਡੇ ਡਿਸਟ੍ਰਿਕਟ ਦੇ ਜਿੰਨੇ ਵੀ ਅਸੀਂ ਪਲਾਂਟੇਸ਼ਨ ਕੀਤੀ ਹੈ, ਉਹਨਾਂ ਨੂੰ ਅਸੀਂ ਚੈੱਕ ਕਰਾਂਗੇ ਔਰ ਵੀ ਕਿ ਉਹ ਪੂਰੇ ਚੱਲੇ ਆ, ਚੈੱਕ ਹੋਏ, ਕਾਮਯਾਬ ਹੋਏ ਆ। ਉਸ ਤੋਂ ਬਾਅਦ ਸੈਕਿੰਡ ਮੁਹਿੰਮ ਸਾਡੀ ਇਸੀ ਵਨ ਮਹੋਤਸਵ ਦੇ ਵਿੱਚ ਜਾਰੀ ਰਹੇਗੀ।
Okay.
Harpreet Kaur, drugs control officer, Rupnagar.
Madam, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੁਹਿੰਮ ਚੱਲ ਰਹੀ ਹੈ?
ਬਿਲਕੁਲ, ਡਰੱਗਸ ਕੈਮਿਸਟ ਐਸੋਸੀਏਸ਼ਨ ਦੁਆਰਾ ਜੋ ਮੁਹਿੰਮ ਚਲਾਈ ਜਾ ਰਹੀ ਹੈ, ਵਨ ਮਹੋਤਸਵ ਚਲਾਇਆ ਜਾ ਰਿਹਾ, ਹਰ ਸਾਲ ਇਹ ਕਰਦੇ ਨੇ ਤੇ ਕੰਸਿਸਟੈਂਟ ਨੇ ਆਪਣੇ ਐਫਰਟਸ ਨੂੰ ਲੈ ਕੇ ਬਹੁਤ। ਤੇ ਇਹ ਨੀਡ ਆਫ ਦਾ ਆਰ ਹੈ ਕਿ ਅਸੀਂ ਰੁੱਖ ਲਗਾਈਏ ਕਿ ਜੋ ਇਨਸਾਨ ਨੇ ਜਿਹੜਾ ਨੁਕਸਾਨ ਕੁਦਰਤ ਦਾ ਕੀਤਾ ਹੈ, ਉਹ ਇੱਕ ਇਹੀ ਤਰੀਕੇ ਦੇ ਨਾਲ ਜਿਹੜਾ ਅਸੀਂ ਕਰੈਕਟ ਕਰ ਸਕਦੇ ਹਾਂ, ਕਰੈਕਟਿਵ ਮੇਜਰ ਹੈ।
ਦੇਖੋ ਜੀ, ਕੈਮਿਸਟ ਐਸੋਸੀਏਸ਼ਨ ਰੋਪੜ ਡਿਸਟ੍ਰਿਕਟ ਵੱਲੋਂ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ। ਇਹ ਸਮੇਂ ਦੀ ਲੋੜ ਹੈ, ਹਰ ਇੱਕ ਮਨੁੱਖ ਲਗਾਵੇ ਇੱਕ ਰੁੱਖ, ਤਾਂ ਆਪਾਂ ਨੂੰ ਹਰ ਕਿਸੇ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਕੁਦਰਤ ਪ੍ਰਤੀ ਔਰ ਇੱਕ ਇੱਕ ਪੌਦਾ ਲਗਾ ਕੇ ਉਹਦੀ ਦੇਖਭਾਲ ਕਰਨੀ ਚਾਹੀਦੀ ਹੈ।